ਆ ਲੈਮਨ ਘਾਹ ਕਹਿੰਦੇ ਨਹੀਂ ਤਾਂ ਇੱਧਰ ਵੀ ਮਿਲਦੇ ਨਾ ਬਾਈ ਲੈ ਕੇ ਆਉਂਦੇ ਨੇ ਆਦੇ। ਦੇਖੋ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਕਰਦੇ ਆ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਪਹੁੰਚੇ ਹੋਏ ਆ ਪਟਿਆਲੇ ਤੇ ਪਟਿਆਲੇ ਲੱਗਿਆ ਹੋਇਆ Kisan mela ਤੇ ਆਪਾਂ ਤੁਹਾਨੂੰ ਇਹ ਮੇਲਾ ਦਿਖਾਵਾਂਗੇ ਤੇ ਇੱਥੇ ਇੱਥੇ ਆਪਾਂ ਤੁਹਾਨੂੰ ਫਸਲਾਂ ਦਿਖਾਵਾਂਗੇ ਤੇ ਉਹਨਾਂ ਦੇ ਕਿਸਮਾਂ ਵੀ ਦੱਸਾਂਗੇ ਤੇ ਉਹਨਾਂ ਦਾ ਨਾਮ ਵੀ ਦੱਸਾਂਗੇ ਸਾਰੇ ਤੇ ਉਹ ਲੱਗੀਆਂ ਹੋਈਆਂ ਵੀ ਦਿਖਾਵਾਂਗੇ ਸਾਰੀਆਂ ਤੇ ਆਪਾਂ ਤੁਹਾਨੂੰ ਸਾਰੀਆਂ ਇਹ ਦਿਖਾਉਣੇ ਆ ਜੀ ਤੇ ਵੀਡੀਓ ਨਾਲ ਤੱਕ ਬਣੇ ਰਹੋ। ਤੇ ਜਿਵੇਂ ਹੁਣ ਆ ਬਰਸੀਮ ਲੱਗਿਆ ਹੋਇਆ, ਮੰਨ ਲਓ ਇਹ ਜਿਹੜੀ ਬਿਜਾਈ ਆ 17 ਨਵੰਬਰ ਦੱਸਿਆ ਇੱਥੇ, ਕਿਸਮ ਹੈਗੀ BL 44। ਆਹ ਦੇਖੋ ਲੱਗਿਆ ਹੋਇਆ ਸਾਹਮਣੇ ਜਿਵੇਂ ਇੱਥੇ ਸਾਰੇ ਇਹ ਦੱਸਿਆ ਹੋਇਆ, ਤੁਹਾਨੂੰ ਸਾਰਾ ਦਿਖਾਉਂਦੇ ਆ। ਆਹ ਦੇਖੋ ਜਿਵੇਂ ਆਹ ਮਿਰਚ ਹੋ ਗਈ, ਦੇਖੋ CH 27 ਪ੍ਰਤੀ ਏਕੜ 96 ਕੁਇੰਟਲ ਇਹਦਾ ਆਹ ਲੱਗੀ ਹੋਈ ਹੈ ਇੱਧਰ ਇੱਦਾਂ। ਦੇਖੋ ਮਿਰਚ, ਆਹ ਮਟਰ ਹੋ ਗਏ ਜਿਵੇਂ, ਕਿਸਮ ਇਹਦੀ ਹੈਗੀ ਪੰਜਾਬ 99, 15 ਨਵੰਬਰ ਨੂੰ ਬਿਜਾਈ ਵੀ ਦੱਸੀ ਹੋਈ ਹੈ ਜਿਵੇਂ। ਦੇਖੋ ਤੇ ਆਹ ਕੀ ਆ ਗਿਆ ਗੇਂਦਾ, ਗੇਂਦਾ ਪੰਜਾਬ ਗੈਲਡ 1, ਦੇਖੋ ਲੱਗਿਆ ਹੋਇਆ। ਤੇ ਆਪਾਂ ਤੁਹਾਨੂੰ ਅੱਗੇ ਸਬਜ਼ੀਆਂ ਵੀ ਦਿਖਾਉਂਦੇ ਆ ਸਾਰੀਆਂ। ਆਹ ਗੰਢੇ, ਹਾੜੀ ਦੇ ਗੰਢੇ 20 ਜਨਵਰੀ, ਕਿਸਮ ਵੀ ਦੱਸੀ ਹੋਈ ਹੈ, ਬਾਕੀ ਪ੍ਰਤੀ ਏਕੜ ਸਾਰਾ ਦੱਸਿਆ ਹੋਇਆ ਆ ਲੱਗਿਆ ਹੋਇਆ ਦੇਖੋ। ਤੇ ਇਹ ਆ ਸਾਰੇ ਪਟਿਆਲੇ ਮੇਲੇ ਤੇ ਜੀ ਤੇ ਆਪਾਂ ਤੁਹਾਨੂੰ ਇੱਧਰੋਂ ਦਿਖਾਉਂਦੇ ਆ ਹੁਣ। ਜਿਵੇਂ ਆਹ ਦੇਖੋ, ਜਿਵੇਂ ਚੱਪਣ ਕੱਦੂ, ਆਹ ਚੱਪਣ ਕੱਦੂ ਲੱਗੇ ਹੋਏ ਨੇ ਦੇਖੋ ਇੱਧਰ। ਉਹ ਧਨੀਆ ਹੋ ਗਿਆ ਇੱਧਰ, ਇੱਧਰ ਘਈਆ ਕੱਦੂ, ਆਹ ਪਿਆਜ਼ ਦੇਖੋ, ਪਿਆਜ਼ ਹੋ ਗਿਆ। ਠੀਕ ਆ ਜੀ। ਦੇਖੋ ਇੱਧਰ ਆਹ ਲੈਮਨ ਘਾਹ, ਆਹ ਲੈਮਨ ਘਾਹ ਹੋ ਗਿਆ। ਲਓ ਵੀ ਤੇ ਅੱਗੇ ਚੱਲਦੇ ਹਾਂ ਆਪਾਂ। ਆਹ ਫੁੱਲ ਆਹ ਦੇਖੋ, ਫੁੱਲ ਗੋਭੀ ਦੇਖੋ ਇੱਧਰ ਲੱਗੀ ਹੋਈ, ਅਰਬੀ ਉੱਧਰ, ਉਹ ਅਰਬੀ ਲੱਗੀ ਹੋਈ ਆ। ਆਹ ਬੈਂਗਣ ਹੋ ਗਈ ਜਿਵੇਂ, ਆਹ ਬੈਂਗਣ ਦਾ ਬੂਟਾ, ਉਹ ਟਮਾਟਰ ਆ ਉਹਦੇ ਨਾਲ ਹੀ, ਉਹ ਟਮਾਟਰ ਆ, ਆਹ ਕਰੇਲੀ ਹੋ ਗਈ, ਆਹ ਲਸਣ ਹੋ ਗਿਆ।
ਜਿਹੜਾ ਵੀ ਲਾਉਣ ਦੇ ਤਰੀਕਾ ਪਤਾ ਲੱਗ ਜੂਗਾ ਵੀ ਕਿੰਨੀ ਕਿੰਨੀ
ਦੇਖੋ ਜੀ
ਤੂੜੀ ਲਾ ਲਾਉਂਦੇ।
ਟਮਾਟਰ, ਆਹ ਪੱਤ ਗੋਭੀ ਇੱਧਰ, ਉਹ ਭਿੰਡੀ, ਉਹ ਖੀਰਾ ਉੱਧਰ, ਸਾਰੀਆਂ ਸਬਜ਼ੀਆਂ ਲਾ ਕੇ ਦੱਸੀ ਹੋਈ ਨੇ ਉਰੇ।
ਟਮਾਟਰ ਦਾ ਅੱਛਾ, ਉਹ ਜਿਹੜਾ
ਕਿਹੜਾ?
ਤੇ ਆਹ ਦੇਖੋ ਇੱਧਰ ਸਾਰੀਆਂ, ਤੇ ਆਹ ਇੱਧਰ ਆਲੇ ਦੁਆਲੇ ਅਮਰੂਦ ਲਾਏ ਹੋਏ ਨੇ ਸਾਰੇ, ਇੱਧਰ ਸਾਰੇ ਆਲੇ ਦੁਆਲੇ ਅਮਰੂਦ ਨੇ। ਤੇ ਆਪਾਂ ਚੱਲਦੇ ਹਾਂ ਅੱਗੇ। ਦੇਖੋ ਇੱਧਰ ਜਿਵੇਂ ਸਾਹਮਣੇ ਆ ਗਈ ਹੁਣ PBR 91 ਤੇ ਆ ਲੱਗੀ ਵੀ ਹੋਈ ਹੈ ਇੱਧਰ ਦੇਖੋ। ਨਦੀਨ ਨਾਸ਼ਕਾਂ ਦੀ ਵਰਤੋਂ ਤੋਂ ਬਗੈਰ ਕਣਕ ਦੀ ਫਸਲ ਦੀ ਕਾਸ਼ਤ, ਦੇਖੋ ਜੀ। ਜਿਵੇਂ ਆ ਇੱਧਰ ਆ ਗਈ PGSH 1707, 162 ਦਿਨ ਝਾੜ ਦੱਸਿਆ ਹੋਇਆ ਇਹਦਾ, 8.8 ਕੁਇੰਟਲ ਪ੍ਰਤੀ ਏਕੜ, 162 ਦਿਨ ਪੱਕਣ ਦਾ ਸਮਾਂ ਇਹਦਾ। ਆ ਗਈ PBW 771, 133 ਦਿਨਾਂ ਦਾ ਪੱਕਣ ਦਾ ਸਮਾਂ, 19.0 ਕੁਇੰਟਲ ਪ੍ਰਤੀ ਏਕੜ ਲੱਗੀ ਹੋਈ। ਇੱਧਰ ਵੀ ਦਿਖਾ ਦਾਂ ਤੁਹਾਨੂੰ। ਇਹ ਕਹਿੰਦੇ ਪਹਿਲੀ ਸਿੰਚਾਈ ਤੋਂ ਬਾਅਦ ਨਦੀਨ ਨਾਸ਼ਕਾਂ ਦੀ ਸਪਰੇਅ ਨਾਲ ਨਦੀਨਾਂ ਦੀ ਰੋਕਥਾਮ। ਕਣਕ ਦੀ ਕਿਸਮ ਹੈਗੀ ਆ PBW 826, ਆ ਸਾਰਾ ਲਿਖ ਕੇ ਦੱਸਿਆ ਹੋਇਆ। ਇਹ ਪਹਿਲੀ ਸਿੰਚਾਈ ਤੋਂ ਬਾਅਦ ਕਹਿੰਦੇ। ਆਹ ਦੇਖੋ ਜੀ, ਇਹ ਵੀ ਲਿਖ ਕੇ ਦੱਸਿਆ ਗਿਆ, ਇਹ ਵੀ PBW 826। ਆ ਵੀ ਆਹ ਹੈਗੀ ਆ ਜੀ ਉੱਨਤ PBW 550, 145 ਦਿਨਾਂ ਦਾ ਟਾਈਮ ਇਹਦਾ।
ਆ PBW RS 1, 146 ਦਿਨਾਂ ਦਾ, 17.1 ਕੁਆਂਟਲ ਹੈ, 17.1 ਕੁਆਂਟਲ ਪ੍ਰਤੀ ਏਕੜ ਆ ਲੱਗੀ ਹੋਈ ਵੀ ਆ। ਤੇ ਅੱਗੇ ਆ ਗਈ PW zinc 1, 151 ਦਿਨਾਂ ਦਾ ਟਾਈਮ ਇਹਦਾ, 22.5 ਕੁਆਂਟਲ ਪ੍ਰਤੀ ਏਕੜ। ਆ ਦੇਖੋ ਲੱਗੀ ਹੋਈ। ਆ ਬੀਜ ਦੀ ਸੋਧ ਤੋਂ ਉਪਰੰਤ ਕਣਕ ਦੀ ਬਿਜਾਈ PBW 725। ਆ ਦੇਖੋ, ਤੇ ਆਪਾਂ ਤੁਹਾਨੂੰ ਸਾਰੀਆਂ ਦਿਖਾਵਾਂਗੇ। ਆ ਬੀਜ ਦੀ ਸੋਧ ਤੋਂ ਬਗੈਰ ਆ ਬਿਜਾਈ, ਉਹ ਸੋਧਿਆ ਹੋਇਆ ਤੀ, ਆ ਸੋਧਿਆ ਨਹੀਂ ਹੋਇਆ ਮੱਲਾ। ਦੇਖੋ ਆ ਮਤਲਬ ਸੋਧਿਆ ਨਹੀਂ ਹੋਇਆ, ਦੇਖੋ ਇਹ ਸੋਧਿਆ ਨਹੀਂ ਹੋਇਆ, ਆਹ ਸੋਧਿਆ ਹੋਇਆ ਬਸ। ਆ ਜਿੰਕ 2 ਆ ਗਈ, ਉਹ ਜਿੰਕ 1 ਤੀ ਇੱਧਰ, ਆ ਜਿੰਕ 1 ਤੀ, ਇਹ ਤੁਹਾਨੂੰ ਪਹਿਲਾਂ ਦਿਖਾਈ। ਆ ਜਿੰਕ 2 ਆ, ਇਹ ਥੋੜੀ ਹਰੇ ਬਾਈ ਵੱਧ ਆ। PBW zinc 2, 154 ਦਿਨ। ਆ ਗਈ PBW 677, 157 ਦਿਨ ਇਹਦੇ, 22.4 ਕੁਆਂਟਲ ਪ੍ਰਤੀ ਏਕੜ। ਆ ਦੇਖੋ ਆ PBW 725, 154 ਦਿਨ। ਇਹ ਤੁਹਾਨੂੰ ਮੈਂ ਬੱਲੀ ਦਿਖਾ ਦਾਂ, ਦੇਖੋ ਇਹ ਹੈਗੀ ਆ PBW 725। ਆ ਕਣਕ ਵਿੱਚ ਮਿੱਟੀ ਪਰਖ ਦੇ ਆਧਾਰ ਤੇ ਖਾਦਾਂ ਦੀ ਵਰਤੋਂ 826, 826 ਦੇਖੋ। ਆ ਕਿਸਾਨੀ ਢੰਗ ਨਾਲ ਖਾਦਾਂ ਦੀ ਵਰਤੋਂ ਕਰਕੇ, ਇਹ ਵੀ 826 ਆ। 65 ਕਿਲੋ ਪ੍ਰਤੀ ਏਕੜ DAP, urea 150 kilo ਪ੍ਰਤੀ ਏਕੜ। ਦੇਖੋ ਇਹ ਬੱਲੀ, ਇਹ ਹੈਗੀ ਆ PBW 826। ਇਹ ਹੈਗੀ ਆ ਕਿਸਾਨੀ ਢੰਗ ਨਾਲ ਖਾਦਾਂ ਨਾਲ ਮਤਲਬ। ਤੇ ਅੱਗੇ ਦਿਖਾਉਂਦੇ ਹਾਂ ਤੁਹਾਨੂੰ। ਆ ਹੈਗੀ ਆ ਉੱਨਤ PBW 343, 145 ਦਿਨਾਂ ਦੀ ਹੈ, 23.2 ਕੁਆਂਟਲ ਪ੍ਰਤੀ ਏਕੜ। ਇਹਦੀ ਬੱਲੀ ਵੀ ਦੇਖੋ ਲਓ।
826, ਇਹਦਾ ਬਿਜਾਈ ਦਾ ਢੰਗ ਵੀ ਦੱਸਿਆ, ਮਿਤੀ ਵੀ ਦੱਸੀ ਹੈ 12 ਨਵੰਬਰ। ਇਹ ਵੀ 826 ਆ। ਇਹ ਵੀ ਤੁਹਾਨੂੰ ਮੈਂ ਦਿਖਾ, ਇਹਦਾ ਬਿਜਾਈ ਦਾ ਢੰਗ ਦੇਖੋ। 766, 155 ਦਿਨਾਂ ਦਾ, 23.1। ਦੇਖੋ, ਆ ਵੀ 826 ਆ ਗਈ, ਸਰਫੇਸ ਸੀਡਿੰਗ। ਦੇਖੋ, ਆ ਜ਼ੀਰੋ ਡਰਿਲ ਵਾਲੀ ਆ ਗਈ 826। ਦੇਖੋ, ਆ ਆ ਗਈ 869, 158 ਦਿਨ। ਆਹ ਦੇਖੋ, ਇਹ ਤੋਂ ਅੱਗੇ ਆ ਗਈ ਜੀ 824, ਇਹ ਤੋਂ ਬਾਅਦ ਆ ਗਈ 824। ਤੇ ਅੱਗੇ ਚੱਲਦੇ ਹਾਂ ਆਪਾਂ ਹੁਣ। ਆਹ ਆ ਗਈ 826 ਫੇਰ, ਇਹਦਾ 148 ਦਿਨ ਦਾ, 24.0 ਕੁਆਂਟਲ ਪ੍ਰਤੀ ਏਕੜ। ਤੇ ਆ ਵੀ 826 ਆ, ਤੇ ਹੈਪੀ ਸੀਡਰ ਨਾਲ PAU। ਦੇਖੋ, ਹੈਪੀ ਸੀਡਰ ਨਾਲ ਬਿਜਾਈ। ਇਹ ਹੈਪੀ ਸੀਡਰ ਨਾਲ ਬੀਜੀ ਹੋਈ ਆ। ਆਹ ਤੁਹਾਨੂੰ ਆਪਾਂ ਦਿਖਾਈ ਦਿੱਤੀ ਜ਼ੀਰੋ ਟਿਲ ਡਰਿਲ ਵਾਲੀ। ਤੇ ਅੱਗੇ ਚੱਲਦੇ ਹਾਂ ਹੁਣ ਆਪਾਂ। ਜਿਵੇਂ ਆਹ ਵੀ ਤੁਹਾਨੂੰ ਆਪਾਂ ਪਹਿਲਾਂ ਦਿਖਾਏ ਨੇ ਸਟਾਰਟਿੰਗ ਦੇ ਵਿੱਚ। ਆ ਪਸੇਤੀ ਕਣਕ ਆ ਗਈ ਜੀ, ਇਹ ਹੈਗੀ 26 ਦਸੰਬਰ, 752। ਦੇਖੋ, ਇਹ ਪਸੇਤੀ ਆ ਗਈ। ਆ ਗਰਮੀਆਂ ਦੀ ਰੁੱਤ ਵਾਲੇ ਆ ਗਏ ਹਰੇ ਗੰਢੇ। ਮੂੰਗੀ, ਮੱਕੀ, ਆਲੂ, 20 ਜਨਵਰੀ, ਕਿਸਮ ਪੰਜਾਬ ਨਰੋਇਆ ਹੈ। ਦੇਖੋ ਵੀ ਆ ਹਾੜੀ ਦੇ ਗੰਢੇ ਆ ਗਏ। ਇੱਕ ਵਾਰ ਫੇਰ ਦੇਖੋ, ਇਹ ਵੀ ਪੰਜਾਬ ਨਰੋਇਆ। ਆਹ ਆ ਗਈ ਸਰੋਂ PVR 91, 8.1 ਪ੍ਰਤੀ ਏਕੜ। ਸਾਰੀ ਦੇਖੋ ਇੱਧਰ ਸਰੋਂ। ਆ ਕਣਕ ਬਾਜਰਾ 826, ਦੇਖੋ ਇੱਧਰ। ਆ ਗੋਭੀ, ਸਰੋਂ, ਮੱਕੀ ਚਾਰਾ EGS HH 1707, 8.8 quintal ਪ੍ਰਤੀ ਏਕੜ। ਦੇਖੋ ਗੋਭੀ ਸਰੋਂ, ਗੋਭੀ ਸਰੋਂ ਆ ਗਈ। ਇੱਧਰ ਤੁਹਾਨੂੰ ਦਿਖਾਉਂਦੇ ਆਪਾਂ ਪਰਾਲੀ ਵਾਲਾ ਬਾਇਓਗੈਸ ਪਲਾਟ। ਇਹ ਕਹਿੰਦੇ ਲੋਹੇ ਦੀ ਚਾਦਰ ਤੋਂ ਬਣਿਆ ਜ਼ਮੀਨ ਦੇ ਉੱਪਰ ਪਰਾਲੀ ਵਾਲਾ ਬਾਇਓਗੈਸ ਪਲਾਟ। ਸਾਰਾ ਲਿਖ ਕੇ ਦੱਸਿਆ ਗਿਆ ਜੀ ਉਰੇ। ਇਹ ਪਰਾਲੀ ਵਾਲਾ ਦੇਖੋ, ਇਹ ਪਰਾਲੀ ਵਾਲਾ ਬਾਇਓਗੈਸ। ਤੇ ਅੱਗੇ ਚੱਲਦੇ ਹਾਂ ਆਪਾਂ। ਕਿੰਨੇ ਲੀਟਰ ਦੀ ਬਾਈ ਇਹ? 25 ਲੀਟਰ। 25,000 ਦੀ ਇਹ ਵੀ। ਤੇ ਇੱਧਰ ਵੀ ਦੇਖੋ PAU 404 ਸਾਹਮਣੇ ਦੱਸੀ ਹੋਈ ਲਾ ਕੇ। ਉਦੋਂ ਗਾਹਾਂ ਆ ਗਈ PAU 303, ਇਹ ਵੀ ਕਿਸਮਾਂ ਨੇ ਕਣਕ ਦੀਆਂ। ਉਦੋਂ ਬਾਅਦ PAU 202, ਉਦੋਂ ਬਾਅਦ PAU 101। ਤੇ ਆ ਵੀ ਸਾਰਾ ਇੱਧਰ 405 ਸਰੋਂ। ਆਹ GSC 7 ਦੇਖੋ ਬਈ, ਆ ਗਈ PGSH 1707 ਤੇ ਆ ਗਈ PGSH 2155। ਦੇਖੋ ਵੀ ਸਾਰੀ। ਲਓ ਜੀ, ਇੱਧਰ ਜਿਹੜੇ ਬੀ ਮਿਲਦੇ ਨੇ ਤੇ ਆਹ ਸਾਹਮਣੇ ਇੱਧਰ ਪਰਚੀ ਕਟਾਈ ਜਾਂਦੀ ਹੈ। ਇੱਧਰ ਕਟਾਈ ਜਾਂਦੀ ਹੈ ਪਰਚੀ ਨਾ?
ਹਾਂ, ਇੱਥੇ ਪਰਚੀਆਂ ਕੱਟੀਆਂ।
ਇੱਧਰ ਪਰਚੀਆਂ ਕਟਾਈ ਜਾਂਦੀਆਂ ਨੇ ਤੇ ਇੱਧਰ ਬੀ ਮਿਲਦੇ ਨੇ, ਬਾਈ ਲੈ ਕੇ ਆਉਂਦੇ ਨੇ। ਆਦੇ ਦੇਖੋ ਤੋਂ ਅੰਦਰੋਂ ਇੱਧਰੋਂ ਸਾਰੇ ਬੀ ਮਿਲਦੇ ਆ। ਆਹ ਦੇਖੋ ਜੀ ਇੱਧਰ।
ਠੀਕ ਹੈ, ਠੀਕ ਹੈ।
ਇੱਧਰ ਦੇਖੋ।
ਲੈ ਕੇ ਆਏ ਨੇ ਥੈਲੀਆਂ ਪਈਆਂ।
ਜਿਵੇਂ ਆ ਸਾਰੇ ਬੀਜ ਲਿਆਂਦੇ। ਆ ਦੇਖੋ, ਆਹ ਦੇਖੋ ਇੱਧਰ ਸਾਰਾ ਬੀਜ ਲਿਆਂਦਾ। ਆਹ ਸਾਰਾ ਇੱਧਰ। ਲਓ ਵੀ, ਤੇ ਆਹ ਸਾਰਾ ਇੱਧਰ ਮੇਲਾ ਤੇ ਬਸ ਤੁਹਾਨੂੰ ਦਿਖਾਤਾ। ਹਾਂ ਵੀ।
ਤੇ ਆਪਾਂ ਇਹ ਮੇਲੇ ਦੀ ਇੱਕ ਹੋਰ ਵੀਡੀਓ ਵੀ ਆਪਣੇ ਚੈਨਲ ਤੇ ਪਾਈ ਹੋਈ ਹੈ ਜੀ, ਤੁਸੀਂ ਹਾਲੇ ਤੱਕ ਉਹ ਵੀਡੀਓ ਨਹੀਂ ਦੇਖੀ, ਜਾ ਕੇ ਜ਼ਰੂਰ ਦੇਖੋ ਜੀ।
ਹਾਂਜੀ, ਅੱਜ ਦੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਪਟਿਆਲੇ ਦਾ ਮੇਲਾ ਦਿਖਾਇਆ, Kisan mela, ਤੇ ਉਮੀਦ ਕਰਦਾ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ। ਜੇ ਵੀਡੀਓ ਚੰਗੀ ਲੱਗੀ ਆ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਜੇ ਤੁਸੀਂ ਫੇਸਬੁੱਕ, ਇੰਸਟਾਗ੍ਰਾਮ ਤੇ ਵੀ ਫੋਲੋ ਕਰਨਾ ਤਾਂ ਆਪਣੇ ਲਿੰਕ ਜਿਹੜੇ ਡਿਸਕ੍ਰਿਪਸ਼ਨ ਦੇ ਵਿੱਚ ਪਾਏ ਹੋਏ, ਉੱਥੇ ਆ ਕੇ ਫੋਲੋ ਕਰ ਸਕਦੇ ਹੋ। ਤੇ ਇਹ ਵੀਡੀਓ ਨੂੰ ਕਰਦੇ ਆ ਇੱਥੇ ਐਂਡ ਤੇ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਤੁਹਾਡਾ ਸਾਰਿਆਂ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।